ਨਹੀਂ ਜੀ, ਬਿਲਕੁਲ ਨਹੀਂ। ਭੱਲਾ ਜੀ ਇੰਨੇ ਗ੍ਰੇਟ ਐਕਟਰ ਨੇ, ਸਾਰੀ ਦੁਨੀਆ ਨੂੰ ਪਤਾ ਹੈ ਕਿ ਉਹਨਾਂ ਦੀ ਪਰਫਾਰਮੈਂਸ ਔਰ ਕੀ, ਬਲਕਿ ਇਹਨਾਂ ਨੇ ਬਹੁਤ ਸਾਥ ਦਿੱਤਾ ਕਈ ਸੀਨਸ 'ਚ। ਭੱਲਾ ਜੀ ਨੇ ਮਤਲਬ ਜੋ ਰੀਰਾਈਟ ਕੀਤੇ, ਉਹਨਾਂ ਦੇ ਜੋ ਪੰਚੇਸ ਹੈ, ਉਹ ਤਾਂ ਪੂਰੀ ਦੁਨੀਆ ਨੂੰ ਪਤਾ ਹੈ ਭੱਲਾ ਜੀ ਦੇ ਪੰਚੇਸ ਦਾ ਤਾਂ, ਹੈ ਨਾ। ਤੇ ਬਹੁਤ ਇਹਨਾਂ ਨੇ ਸਿਰਫ ਐਜ਼ ਐਕਟਰ ਹੀ ਕੰਮ ਨਹੀਂ ਕੀਤਾ, ਇਹ ਇੱਕ ਫੈਮਿਲੀ ਦੀ ਤਰ੍ਹਾਂ ਕੰਮ ਕਰ ਰਹੇ ਸੀਗੇ। ਤੇ ਇਹ ਮੇਰੇ ਲਈ ਮੇਰੀ ਬੜੀ ਖੁਸ਼ਨਸੀਬੀ ਹੈ ਕਿ ਇਹ ਇਸ ਫਿਲਮ 'ਚ ਹੈ। ਔਰ ਜਦੋਂ ਮੈਂ ਇਹ ਫਿਲਮ ਲਿਖੀ ਵੀ ਸੀ ਤਾਂ ਮੈਨੂੰ ਜੇ ਕੋਈ ਵੀ ਕੈਰੈਕਟਰ ਉਸ ਰੋਲ ਲਈ ਸੂਟੇਬਲ ਲੱਗਦਾ ਸੀ ਤਾਂ ਮੈਂ ਪਹਿਲਾਂ ਹੀ ਸੋਚਿਆ ਸੀ ਕਿ ਭੱਲਾ ਜੀ ਹੋਣਗੇ। ਬਸ ਮੈਂ ਇਹ ਚਾਹੁੰਦੀ ਸੀ ਕਿ ਐਜ਼ ਐਕਟਰ ਤਾਂ ਆਪਾਂ ਇਕੱਠੇ ਕੰਮ ਕੀਤਾ ਹੈ, ਪਰ ਹੁਣ ਐਜ਼ ਡਾਇਰੈਕਟਰ ਭੱਲਾ ਜੀ ਦਾ ਕੀ ਰਿਸਪੌਂਸ ਹੋਏਗਾ ਜਦੋਂ ਮੈਂ ਕਹੂੰਗੀ ਕਿ, ਕਿਉਂਕਿ ਉਹ ਸੋਚੂਗੇ ਇਹਦੀ ਤਾਂ ਪਹਿਲੀ ਫਿਲਮ ਹੈ, ਪਤਾ ਨਹੀਂ ਇਹਨੂੰ ਕੁਛ ਆਉਂਦਾ ਵੀ ਹੈ ਕਿ ਨਹੀਂ ਨਾ। ਪਰ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹਰ ਤਰ੍ਹਾਂ ਨਾਲ ਫਿਲਮ ਦੇ ਵਿੱਚ ਵੀ, ਔਰ ਉਹਨਾਂ ਨੇ ਜਿਹੜੇ ਸੀਨਸ ਵੀ ਕ੍ਰੀਏਟ ਕੀਤੇ ਤੇ ਉਹ ਤਾਂ ਆਡੀਅੰਸ ਦੇਖੇਗੀ। ਕੈਮਿਸਟਰੀ ਤਾਂ ਤੁਸੀਂ ਦੇਖ ਹੀ ਰਹੇ ਹੋ। ਔਰ ਜਿਹੜਾ ਹੈਗਾ ਸਾਡਾ ਟ੍ਰੇਲਰ 5 ਮਿਲੀਅਨ ਕ੍ਰਾਸ ਕਰ ਗਿਆ। ਸਾਡੇ ਗਾਣੇ ਲੋਕ ਬਹੁਤ ਲਾਈਕ ਕਰ ਰਹੇ ਨੇ, ਜੋੜੀਆਂ ਬਹੁਤ ਅੱਛਾ ਹੈ, ਤੇਰੇ ਵਰਗਾ ਬਹੁਤ ਅੱਛਾ ਹੈ। ਗਾਣੇ ਵੀ ਇਹਦਾ ਪਲੱਸ ਪੁਆਇੰਟ ਹੈ ਸਾਡੀ ਫਿਲਮ ਦਾ। ਮਿਊਜ਼ਿਕ ਬਹੁਤ ਅੱਛਾ ਹੈ ਫਿਲਮ ਦਾ।
ਲੰਬਾ ਸਮਾਂ ਹੋ ਗਿਆ ਤੁਹਾਨੂੰ ਦੋਨਾਂ ਨੂੰ ਇਕੱਠੇ ਕੰਮ ਕਰਦੇ ਨੂੰ, ਤੁਹਾਡੀ ਜਿਹੜੀ ਪੇਅਰਿੰਗ ਆ ਲੋਕ ਬਹੁਤ ਪਸੰਦ ਕਰਦੇ ਆ। ਵਿੱਚ ਵਿੱਚ ਤਾਂ ਇਹਨਾਂ ਨੂੰ ਲੋਕਾਂ ਨੂੰ ਵੀ ਲੱਗਣ ਲੱਗ ਪਿਆ ਕਿ ਸੱਚਮੁੱਚ ਦੇ ਵਿੱਚ ਜਿਹੜੇ ਹਸਬੰਡ ਵਾਈਫ ਹੈਗੇ ਨੇ।
<laughs> ਨਹੀਂ,
ਬਹੁਤ ਘੱਟ ਲੋਕਾਂ ਨੂੰ ਨਹੀਂ, ਇਦਾਂ ਤਾਂ ਨਹੀਂ ਹੁੰਦਾ, ਪਰ ਕਈ ਵਾਰੀ ਹੋ ਜਾਂਦਾ। ਜਿਸ ਤਰ੍ਹਾਂ ਅਸੀਂ ਦੂਰਦਰਸ਼ਨ ਤੇ
ਉਦੋਂ ਵਧੀਆ ਲੱਗਦਾ ਕੋ।
ਜਦੋਂ ਦੂਰਦਰਸ਼ਨ ਤੇ ਦੇਖਦੇ ਹੁੰਦੇ ਸੀ ਨਾ ਆਪਾਂ ਪ੍ਰੋਗਰਾਮ ਆਪਣੇ ਜਤਿੰਦਰ ਕੌਰ ਜੀ ਦਾ, ਜੱਬਲ ਸਾਹਿਬ ਦਾ, ਤਾਂ ਬਹੁਤ ਲੋਕ ਇਹੀ ਗੱਲ ਸੋਚਦੇ ਹੁੰਦੇ ਸੀਗੇ ਵੀ ਇਹ ਪੇਅਰ ਆਉਂਦਾ ਤੇ ਹਸਬੈਂਡ ਵਾਈਫ ਹੋਣੇ ਆ।
ਹਾਂ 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 ਹਾਂ,
ਪਰ ਜਦੋਂ ਕਾਟੋ ਕਲੇਸ਼ ਹੁੰਦਾ ਸੀ, ਦੋਨੋਂ ਲੜਦੇ ਸੀਗੇ, ਫੇਰ ਲੱਗਦਾ ਸੀ ਨਹੀਂ ਯਾਰ ਉਹ ਨਹੀਂ ਹੈ।
ਉਦੋਂ ਨਹੀਂ ਹੋ ਸਕਦਾ ਜਦੋਂ ਆਪਾਂ
ਨਹੀਂ, ਅੱਜ ਕੱਲ੍ਹ ਸਾਰੀ ਆਡੀਅੰਸ ਨੂੰ ਪਤਾ ਹੀ ਹੈ ਕਿ ਮਜ਼ਾਕ ਔਰ ਫੈਮਲੀਜ਼ ਦਾ ਸਭ ਨੂੰ ਪਤਾ ਹੈ, ਕਿਉਂਕਿ ਇੰਨਾ ਮੀਡੀਆ ਸਟਰੋਂਗ ਹੋ ਗਿਆ ਕਿ ਅੱਜ ਕੱਲ੍ਹ ਸਭ ਨੂੰ ਪਤਾ ਹੈ।
ਐਕਚੁਅਲੀ ਆਡੀਅੰਸ ਨੂੰ ਨਾ ਆਪਣੀ ਫੈਮਿਲੀ ਬਾਰੇ ਨਹੀਂ ਪਤਾ ਹੁੰਦਾ ਜਿੰਨਾ ਕਲਾਕਾਰਾਂ ਦੀ ਫੈਮਿਲੀ ਬਾਰੇ ਪਤਾ ਹੁੰਦਾ।
ਟ੍ਰੇਲਰ ਦੇ ਵਿੱਚ ਨਾ ਇੱਕ ਸੀਨ ਆਉਂਦਾ, ਹੱਥ ਦੇ ਵਿੱਚ ਕਿਤਾਬ ਹੁੰਦੀ ਹੈ, ਜਵਾਨ ਰਹਿਣ ਦੇ ਪੰਜ ਨੁਸਖੇ। ਇਹ ਸੀਨ ਕਿਸ ਨੇ ਪਵਾਇਆ ਪਹਿਲਾਂ ਤੁਹਾਨੂੰ ਇਹ ਦੱਸੋ ਪਹਿਲਾਂ।
ਨਹੀਂ ਨਹੀਂ, ਉਹ ਸਾਡੀ ਸਕ੍ਰਿਪਟ ਦੀ ਮੰਗ ਹੈ ਔਰ ਬਹੁਤ ਵਧੀਆ। ਇਹਦੇ ਚ ਇੰਨੇ ਜ਼ਬਰਦਸਤ ਕਾਮੇਡੀ ਸੀਨਸ ਹੈ ਫਿਲਮ 'ਚ। ਮਤਲਬ ਇਹ ਤਾਂ ਹੈ ਯੰਗ ਬੱਚਿਆਂ ਦੀ ਫਿਲਮ ਹੈ ਕਿ ਯੰਗਸਟਰਸ ਦੀ ਲਵ ਸਟੋਰੀਜ਼ ਹੈ, ਪਰ ਉਹਦੇ ਨਾਲ ਜਿਹੜੀ ਕਾਮੇਡੀ ਨੂੰ ਅਸੀਂ ਉਹ ਕੀਤਾ ਨਾ ਉਹਦੇ 'ਚ, ਉਹ ਬਹੁਤ ਕਮਾਲ ਹੈ। ਤੇ ਔਰ ਵਲਗੈਰਿਟੀ ਨਹੀਂ ਹੈ ਇਹਦੇ 'ਚ। ਬੱਲੀ ਆਪਾਂ ਜਦੋਂ ਫਿਲਮ ਮੇਰੀ ਸੈਂਸਰ 'ਚ ਗਈ ਤੇ ਕਈ ਵਾਰ ਨਾ ਤਕਰੀਬਨ 2-4 ਸੀਨਸ 'ਚ ਕੋਈ ਲਾਈਨਸ ਕੱਟ ਕਰਾ ਦਿੰਦੇ ਹੈ ਜਾਂ ਕੁਛ ਹੈ, ਇਹਦੇ 'ਚ ਕੋਈ ਚੀਪਨੈਸ ਨਹੀਂ ਹੈ। ਕੋਈ ਇੱਕ ਕੱਟ ਨਹੀਂ ਆਇਆ ਸੈਂਸਰ 'ਚ ਮੈਨੂੰ ਫਿਲਮ ਦਾ ਕੋਈ। ਔਰ ਮਤਲਬ ਇਹ ਫੈਮਿਲੀ ਫਿਲਮ ਹੈ, ਤੁਸੀਂ ਆਪਣੇ ਪੇਰੈਂਟਸ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਸਾਰਿਆਂ ਦੇ ਨਾਲ ਬੈਠ ਕੇ ਵੇਖ ਸਕਦੇ ਹੋ।
ਔਰ ਫਿਲਮ ਇੰਨੀ ਲੰਬੀ ਬਣ ਗਈ ਸੀ, ਇਹਨਾਂ ਨੂੰ ਆਪ ਹੀ ਕੱਟ ਕਰਨੀ ਪਈ, ਸੈਂਸਰ ਨੇ ਨਹੀਂ ਕੱਟੀ।
ਅੱਛਾ ਇਹ ਦੱਸੋ, ਉਹ ਜਿਹੜੀ ਕਿਤਾਬ ਸੀਗੀ ਤੁਹਾਡੇ ਹੱਥ ਲੱਗੀ ਕਿ ਨਹੀਂ ਲੱਗੀ ਉਹ?
ਮੈਨੂੰ ਤਾਂ ਜੀ ਉਹਦੇ ਵਿੱਚ ਇੱਕ ਹੀ ਡਾਇਲਾਗ ਮੇਰਾ ਆਪਣਾ ਜਿਹੜਾ ਮੈਨੂੰ ਅੱਛਾ ਲੱਗਦਾ ਸੀ, ਇਹ ਫਲਰਟ ਕਰਦੇ ਨੇ ਮੇਰੇ ਨਾਲ ਆ ਕੇ ਮੇਰੇ ਬੇਟੇ ਦੇ ਸਾਹਮਣੇ, ਯਾਨੀ ਬੇਟੇ ਨੂੰ ਕਹਿ ਰਿਹਾ ਵੀ ਤੇਰੇ ਡੈਡੀ ਨੇ ਇਹ, ਕਹਿੰਦਾ ਇਹ ਤਾਂ ਤੁਹਾਡੇ ਭਰਾ ਲੱਗਦੇ ਨੇ, ਸੋ ਫਿਟ, ਹੀ ਸੋ fit, ਤਾਂ ਤੁਹਾਡੇ ਭਰਾ ਲੱਗਦੇ ਨੇ।
He is so fit. ਮੈंने ਹਾਂ, he is so fit.
ਤੇ ਮੈਂ ਫਿਰ ਚੰਬੜ ਕੇ ਕਹਿਣਾ ਛੋਟੇ ਕਿ ਵੱਡੇ?
ਤੁਹਾਡੀਆਂ ਖੁਦ ਦੀਆਂ ਰਾਏ ਲੈਣੀ ਹੋਵੇ ਤਾਂ ਜਵਾਨ ਰਹਿਣ ਦੇ ਪੰਜ ਨੁਸਖੇ ਕਿਹੜੇ ਨੇ?
ਅੱਜ ਕੱਲ੍ਹ ਸੁਣਿਆ ਵੀ ਕੁੜੀਆਂ ਮੁੰਡੇ ਜਿਹੜੀ ਸਾਲਟ ਪੈਪਰ ਜੀ ਦਾੜੀ ਹੁੰਦੀ ਆ, ਉਹ ਲਾਈਕ ਕਰਦੇ ਆ। ਪਹਿਲਾਂ ਤਾਂ ਇਹੀ ਆ ਵੀ ਚਿੱਟੀ ਰੱਖੋ।
ਹਾਂ, ਅੱਛਾ, ਇਹ ਵੀ ਵਜ੍ਹਾ ਸੀਗੀ ਤੁਹਾਡੀ?
ਇਹ ਭਾਜੀ ਚਿੱਟੀ ਰੱਖੋ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਨਹੀਂ ਚਿੱਟੀ ਦੀ ਕਰੇਜ਼ ਕੀ ਆ। ਇਹ ਨੁਸਖਾ, ਇਹ ਪੰਜਾਂ 'ਚ ਨੁਸਖਾ ਸੀ ਕਿ ਨਹੀਂ?
ਤਾਂ ਹੀ ਇਹਨਾਂ ਨੇ ਇਹ ਰੱਖੀ ਹੈ।
ਹਾਂ, ਤਾਂ ਹੀ ਤਾਂ ਕਹਿ ਰਿਹਾ ਮੈਂ ਕਿਹਾ ਅਪਣਾਇਆ ਇਹਨਾਂ ਨੇ।
ਬਸ ਇਹ ਇੱਕ ਅੰਦਰਲੀ ਗੱਲ ਦੱਸਤੀ, ਬਾਕੀ ਚਾਰ ਨਾ ਪੁੱਛੋ ਮੇਰੇ ਕੋਲੋਂ।
ਨਹੀਂ, ਚਾਰ ਦੱਸੋ ਹੋਰ। ਚਲੋ ਤੁਸੀਂ।